Amritsar ਦੀਆਂ ਸੜਕਾਂ ਕੰਢੇ ਲੱਗੇ hoardings ਹੁਣ ਸੂਰਜੀ ਊਰਜਾ ਦੇ ਨਾਲ ਚਮਕਦੇ ਨਜ਼ਰ ਆਉਣਗੇ। Amritsar ਦੀ Nagar Nigam ਨੇ ਪਹਿਲਕਦਮੀ ਕਰਦੇ ਹੋਏ ਇਸ਼ਤਿਹਾਰ ਨੀਤੀ ਤਹਿਤ ਇੱਕ ਠੇਕਾ ਨਿੱਜੀ ਕੰਪਨੀ ਨੂੰ ਦਿੱਤਾ ਹੈ, ਜੋ hoardings ਤੇ ਸੂਰਜੀ ਊਰਜਾ ਦੇ ਨਾਲ ਲਾਈਟਾਂ ਲਗਾਵੇਗੀ ਤੇ ਇਸ ਦੇ ਨਾਲ ਨਿਗਮ ਨੂੰ ਸਾਲਾਨਾ ਦਸ ਕਰੋੜ ਦੀ ਕਮਾਈ ਹੋਵੇਗੀ।
Amritsar Nagar Nigam ਪਹਿਲਾ Nagar Nigam ਹੈ ਜਿਸ ਨੇ ਕਿ Punjab ਦੇ ਵਿੱਚ Advertisment ਪਾਲਿਸੀ ਨੂੰ ਲਾਗੂ ਕਰਕੇ ਅਸੀਂ ਇਹਨੂੰ ਠੇਕੇ ਦੇ ਉੱਤੇ ਦਿੱਤਾ ਹੈ ਔਰ ਉਹਦੇ 'ਚ ਜਿਹਦੇ 'ਚ ਵੀ Nagar Nigam ਦਾ ਜਾਂ ਸ਼ਹਿਰ ਦਾ ਭਲਾ ਹੋਏਗਾ, ਉਹ ਅਸੀਂ ਕੰਮ ਮਤਲਬ ਜਿਹੜਾ ਕਰਾਂਗੇ, ਕਿਉਂਕਿ ਉਹਦੇ ਨਾਲ ਇੱਕ ਤਾਂ ਲਾਈਟ ਦਾ ਬਚਤ ਹੁੰਦੀ ਹੈ, ਇੱਕ ਜਿਹੜਾ ਖੂਬਸੂਰਤ ਵੀ ਲੱਗਦਾ ਹੈ ਤੇ ਸਾਰੀਆਂ ਚੀਜ਼ਾਂ ਦੇ ਵਿੱਚ ਬੈਨੀਫਿਟ ਹੈ। ਪਹਿਲਾ ਲੇਕਿਨ ਯੂਨੀਪੋਲ ਦਾ ਮਤਲਬ ਅੱਜ ਤੱਕ ਕਿਸੇ ਨੇ Advertisment ਪਾਲਿਸੀ Punjab 'ਚ ਲਾਗੂ ਨਹੀਂ ਹੋਈ। ਪਹਿਲਾ Nagar Nigam Amritsar ਹੈ ਜਿਸ ਨੇ ਕਿ ਬਕਾਇਦਾ, ਔਰ ਇਸ ਦੇ ਨਾਲ ਸਾਨੂੰ ਕਮ ਸੇ ਕਮ ਦਸ ਕਰੋੜ ਰੁਪਏ ਦੇ ਉੱਪਰ ਐਨੂਅਲ Income ਹੋਈ ਹੈ।
ਮੇਅਰ ਦਾ ਕਹਿਣਾ ਹੈ ਕਿ ਆਉਣ ਵਾਲੇ ਦਿਨਾਂ 'ਚ ਵਿਗਿਆਪਨਾਂ ਦੇ ਨਾਲ ਹੋਣ ਵਾਲੀ ਕਮਾਈ ਨੂੰ ਹੋਰ ਵਧਾਉਣ ਦੇ ਉਪਰਾਲੇ ਕੀਤੇ ਜਾਣਗੇ। Amritsar ਤੋਂ ਸੁਮਿਤ ਖੰਨਾ, Jagbani ਟੀਵੀ।